ਮੇਰਾ ਟਾਈਮ ਬਹੁਤ ਥੋੜ੍ਹਾ ਰਹਿ ਗਿਆ, ਹੁਣ 5 ਕੁ ਮਿੰਟ ਭੈਣਾਂ ਨੂੰ ਬੇਨਤੀ ਹੈ। ਡੋਰੀਆ, ਡੋਰੀਆ ਭਿੱਜ ਗਿਆ ਵੇ, ਤੈਂ ਚਾਦਰ ਨਾ ਤਾਣੀ, ਡੋਰੀਆ ਭਿੱਜ ਗਿਆ ਵੇ, ਤੈਂ ਚਾਦਰ ਨਾ ਤਾਣੀ, ਡੋਰੀਆ ਭਿੱਜ ਗਿਆ ਵੇ, ਤੈਂ ਚਾਦਰ ਨਾ ਤਾਣੀ ਹੋ। ਓਏ ਆਵੀਂ ਬਾਬਾ ਨਾਨਕਾ, ਤੂੰ ਚਾਵੀਂ ਬਾਬਾ ਨਾਨਕਾ। ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ। ਜਿਉਂਦੇ ਰਹੋ। ਬਹੁਤ ਵਧਾਈਆਂ ਤੁਹਾਨੂੰ, ਸਾਡੀਆਂ ਭੈਣਾਂ ਨੂੰ ਤੀਆਂ ਦੀਆਂ ਮੁਬਾਰਕਾਂ। ਹੱਸਦੀਆਂ ਰਹੋ, ਵਸਦੀਆਂ ਰਹੋ, ਤੀਆਂ ਲੱਗਦੀਆਂ ਰਹਿਣ। ਹਾਂ ਭੈਣੇ, ਭਰਜਾਈ ਤੇ ਇੱਕ ਹੈ। ਨੀ ਛੋਟੀ ਨਣਦ, ਨੀ ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਬਾਣੀਆਂ। ਛੋਟੀ ਨਣਦ ਵੱਡੀ ਭਰਜਾਈ। ਓਏ ਆ ਨੀ ਸੁਨੱਖੀਏ, ਭੈਣਾਂ ਭੈਣਾਂ ਨੱਚੀਏ, ਆ ਨੀ ਸੁਨੱਖੀਏ, ਓਏ ਆ ਨੀ ਸੁਨੱਖੀਏ।
ਸੰਧਾਰੇ ਵਾਲੀ ਟੀਮ ਦੇ ਵਿੱਚ ਥੋੜ੍ਹੀ ਦੇਰ ਲੱਗੇਗੀ, ਇਸ ਕਰਕੇ ਹੁਣ ਅਸੀਂ ਬੁਲਾ ਰਹੇ ਹਾਂ ਭੰਗੜਾ ਅੰਪਾਇਰ, ਜਿਸ ਨੂੰ ਪੇਸ਼ ਕਰ ਰਹੇ ਨੇ ਜੱਸੀ, ਕੁਨਾਲ, ਅਰਜਨ, ਗੋਲਡਨ, ਸੰਦੀਪ, ਗੁਰਪ੍ਰੀਤ, ਕੁਨਾਲ ਐਂਡ ਯੁਵਰਾਜ। ਭੰਗੜਾ ਅੰਪਾਇਰ।
ਦੇਸ਼ ਪੰਜਾਬ ਦੀ, ਜਿੱਥੇ ਪੈਦਾ ਹੋਇਆ ਨਾਨਕ ਪੀਰ, ਇੱਥੇ ਵੈਰੀਆਂ ਦੇ ਸਿਰ ਵੱਢਦੀ ਯੋਧਿਆਂ ਦੀ ਸ਼ਮਸ਼ੀਰ, ਜਿੱਥੇ ਭੈਣਾਂ ਸੁੱਖ ਮੰਗਦੀਆਂ, ਇਹ ਜੁਗ ਜੁਗ ਜੀਵਣ ਵੀਰ, ਲਸ਼ ਲਸ਼ ਕਰਨ ਜਵਾਨੀਆਂ ਤੇ ਉੱਡ ਜੂ ਉੱਡ ਕਰਨ ਸਰੀਰ, ਤੇ ਉੱਡ ਜੂ ਉੱਡ ਕਰਨ ਸਰੀਰ। ਹੁਣ ਸਾਡੇ ਸੁਪਨਿਆਂ ਦੀ ਘਰ ਦੀ ਫੁਲਵਾੜੀ ਦੇ ਨਿੱਕੇ ਨਿੱਕੇ ਗੱਭਰੂ PANJABI ਸੱਭਿਆਚਾਰਕ ਗੀਤਾਂ ਤੇ ਆਪਣੀ ਪਰਫਾਰਮੈਂਸ ਕਰਨ ਜਾ ਰਹੇ ਹਨ।
ਕਹਿੰਦੀ ਦੇਖ ਕਮਾਲ ਹੇਠ ਬਰੋਟੇ ਤੇ।